ਪ੍ਰੋਗਰਾਮ ਦਾ ਜਿਹੜਾ ਨਾਮ ਹੈ ਤੁਸੀਂ ਉਮੀਦ ਦਿੱਤਾ ਗਿਆ, ਉਮੀਦ ਨਾਂ ਕਿਉਂ ਦਿੱਤਾ ਗਿਆ? ਹੋਰ ਵੀ ਕੋਈ ਨਾਂ ਰੱਖਿਆ ਜਾ ਸਕਦਾ ਸੀ?
ਉਮੀਦ ਨਾਮ ਇਸ ਕਰਕੇ ਰੱਖਿਆ ਹੈ ਕਿ ਸਾਨੂੰ ਉਮੀਦ ਹੈ ਵੀ ਜਿਹੜਾ ਇਹ ਸਾਡੀ ਨਸ਼ਿਆਂ ਦੇ ਪ੍ਰਤੀ ਜੇ ਸਾਡੀ ਜਿਹੜੀ ਜੰਗ ਹੈ ਇਹ, ਉਹਦੇ ਵਿੱਚ ਅਸੀਂ ਸਫਲ ਹੋਵਾਂਗੇ। ਸਮ ਜਦੋਂ ਸਮਾਜ ਦੇ ਸਾਰੇ ਜਿਹੜੇ ਅੰਗ ਨੇ, ਜਿਹੜੇ ਅਲੱਗ-ਅਲੱਗ ਕਿੱਤੇ ਨੇ ਜਾਂ ਖੇਤਰ ਨੇ, ਉਹ ਜਦੋਂ ਇਕੱਠੇ ਹੋ ਕੇ ਪੁਲਿਸ ਦਾ ਸਾਥ ਦੇਣਗੇ ਤੇ ਫਿਰ ਆਪਾਂ ਇਹ ਜਿਹੜੀ ਹੈਗੀ ਲੜਾਈ ਨੂੰ ਜਿੱਤ ਸਕਦੇ ਹਾਂ।
ਅਗਰ ਕੋਈ ਨੌਜਵਾਨ ਖੇਡਾਂ ਦੇ ਨਾਲ ਨਹੀਂ ਜੁੜਨਾ ਚਾਹੁੰਦੇ ਜਾਂ ਉਹ ਜੁੜ ਨਹੀਂ ਸਕਦੇ ਉਹਨਾਂ ਨੂੰ, ਪਰ ਉਹ ਨਸ਼ੇ ਤੋਂ ਜ਼ਰੂਰ ਬਚਣਾ ਚਾਹੁੰਦੇ ਆ, ਉਹਨਾਂ ਨੂੰ ਕਿਸ ਤਰੀਕੇ ਦੇ ਹੋਰ ਇਸ ਤੋਂ ਇਲਾਵਾ ਕਿਸ ਤਰੀਕੇ ਦੇ ਉਪਰਾਲੇ ਕਰੋਗੇ ਜਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਜਾਂ ਸ਼ਹਿਰਾਂ 'ਚ?
ਦੂਸਰਾ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਿੱਖਿਆ ਦੇ ਪ੍ਰਤੀ ਜਿਹੜਾ ਹੈਗਾ ਸਜਗ ਹੋਣਾ ਚਾਹੀਦਾ, ਉਹਨਾਂ ਨੂੰ ਜਿਹੜਾ ਹੈਗਾ ਆਪਣੀ ਪੜ੍ਹਾਈ ਜਿਹੜੀ ਡਿਸਕੰਟੀਨਿਊ ਨਹੀਂ ਕਰਨੀ ਚਾਹੀਦੀ।
ਦਿੱਤਾ ਗਿਆ ਤੇ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ ਤੇ ਤੁਸੀਂ ਖੁਦ ਹਾਕੀ ਦੇ ਗਰਾਊਂਡ ਦੇ ਵਿੱਚ।
ਅਸਲ 'ਚ ਕੀ ਆ, ਉਹ ਗੈਪ ਪੈ ਗਿਆ ਸੀ ਬਹੁਤ ਵੱਡਾ, ਜਿਹੜਾ ਹੁਣ ਪੰਜਾਬ ਪੁਲਿਸ ਨੇ, SSP ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਵਧੀਆ। ਇਹਦਾ ਟੂਰਨਾਮੈਂਟ ਪਹਿਲਾਂ ਵੀ ਹੋਇਆ ਸੀਗਾ।
D five channel Punjabi ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਤਸਵੀਰਾਂ ਫਰੀਦਕੋਟ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਪੁਲਿਸ ਦਾ ਇੱਕ ਵੱਡਾ ਉਪਰਾਲਾ ਦੇਖਣ ਨੂੰ ਮਿਲਿਆ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇੱਕ ਜਾਗਰੂਕਤਾ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਦਾ ਨਾਮ ਦਿੱਤਾ ਗਿਆ ਹੈ ਉਮੀਦ। ਤਾਂ ਦੇਖਦੇ ਹਾਂ ਤੁਸੀਂ ਫਰੀਦਕੋਟ ਦੇ SSP ਹਰਜੀਤ ਸਿੰਘ ਖੁਦ ਪਹੁੰਚੇ ਨੇ, ਤਾਂ ਇਹਨਾਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਫਰੀਦਕੋਟ ਦੇ ਹਾਕੀ ਗਰਾਊਂਡ ਦੇ ਵਿੱਚ ਮੌਜੂਦ ਹਾਂ, ਤਾਂ ਹਾਕੀ ਗਰਾਊਂਡ ਦੇ ਵਿੱਚ ਨੌਜਵਾਨ ਪਹੁੰਚੇ ਨੇ, ਉਹਨਾਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਬਾਸਕਟਬਾਲ ਦੇ ਵਿੱਚ ਵੀ ਉਸ ਗਰਾਊਂਡ ਦੇ ਵਿੱਚ ਵੀ ਪਹੁੰਚਣਗੇ, ਉੱਥੇ ਵੀ ਜਿਹੜੇ ਨੌਜਵਾਨ ਪਹੁੰਚੇ ਨੇ ਤਾਂ ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਫਰੀਦਕੋਟ ਪੁਲਿਸ ਦਾ ਵੱਡਾ ਜਿਹੜਾ ਉਪਰਾਲਾ ਦੇਖਣ ਨੂੰ ਮਿਲਿਆ, ਕਿਉਂਕਿ ਫਰੀਦਕੋਟ ਪੁਲਿਸ ਵੱਲੋਂ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਮੀਦ ਪ੍ਰੋਗਰਾਮ ਤਹਿਤ ਵੱਖ-ਵੱਖ ਖੇਡ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ ਹੈ। ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਇੱਕ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਦਾ ਵੀ ਇਹ ਜਿਹੜਾ ਉਪਰਾਲਾ ਹੈ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਲਕੁਲ ਆਪਾਂ ਖਾਤਮਾ ਕਰਨਾ।
ਦੂਸਰੇ ਪਾਸੇ ਵੀ ਸਾਡਾ ਇੱਕ ਬਾਸਕਟਬਾਲ ਦਾ ਮੈਚ ਕਰਵਾ ਰਹੇ ਨੇ।
ਤਾਂ ਉਸੇ ਹੀ ਤਹਿਤ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੋ ਚੁੱਕੀ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਤਾਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ।
ਇੱਥੇ ਮੈਚ ਸਟਾਰਟ ਕਰਨ ਤੋਂ ਬਾਅਦ ਫਿਰ ਬਾਸਕਟਬਾਲ ਗਰਾਊਂਡ ਦੇ ਵਿੱਚ ਵੀ ਬਹੁਤ ਵਧੀਆ ਢੰਗ ਨਾਲ ਅਸੀਂ ਕਰਾ ਰਹੇ ਹਾਂ। ਪੰਜਾਬ ਪੁਲਿਸ ਤੇ ਪੰਜਾਬ ਸਪੋਰਟਸ ਡਿਪਾਰਟਮੈਂਟ ਮਿਲ ਕੇ ਜਦੋਂ ਕੰਮ ਕਰਦਾ ਤਾਂ ਫਿਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਆਪਣੇ ਆਪ ਹੀ ਹੋ ਜਾਂਦੀ ਹੈ।
ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦੇ ਹਾਕੀ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅੱਜ ਇਸ ਪ੍ਰੋਗਰਾਮ ਤਹਿਤ ਨੌਜਵਾਨਾਂ ਨੂੰ ਜਿਹੜਾ ਹਾਕੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੇ ਬੱਚੇ ਪੜ੍ਹ ਰਹੇ ਨੇ, ਕਾਲਜਾਂ ਦੇ ਵਿੱਚ ਨੇ, ਤੁਸੀਂ ਨਕਲ ਕਰ ਸਕਦੇ ਹੋ, ਸਿੱਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ SSP ਸਾਹਿਬ ਆਪਣੇ ਜ਼ਿਲ੍ਹੇ ਨੂੰ ਉੱਪਰ ਲੈ ਕੇ ਜਾਂਦੇ ਨੇ, ਆਪਣੀਆਂ ਡਿਊਟੀਆਂ ਨਿਭਾਉਂਦੇ ਨੇ ਔਰ ਕਿੰਨੇ ਵਧੀਆ ਯੂਨੀਫਾਰਮ ਦੇ ਵਿੱਚ ਵੇਖੋ ਲੱਗਦੇ ਨੇ।
ਦੂਜੇ ਪਾਸੇ ਬਾਸਕਟਬਾਲ ਦੇ ਵਿੱਚ ਵੀ ਇੱਕ ਇਹ ਪ੍ਰੋਗਰਾਮ ਉਲੀਕਿਆ ਗਿਆ, ਉੱਥੇ ਵੀ ਨੌਜਵਾਨਾਂ ਨੂੰ ਜਿਹੜਾ ਖੇਡਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਫਰੀਦਕੋਟ ਪੁਲਿਸ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਇੱਕ ਜਾਗਰੂਕਤਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ।
ਇਸ ਤਰ੍ਹਾਂ ਦਾ ਆਪਾਂ ਬੱਚਿਆਂ ਨੇ ਨਕਲ ਕਰਨੀ ਹੈ ਕਿਸੇ ਡੀਸੀ ਸਾਹਿਬ ਦੀ, ਕਿਸੇ ਐਸਐਸਪੀ ਸਾਹਿਬ ਦੀ, ਕਿਸੇ ਆਈਜੀ ਸਾਹਿਬ ਦੀ, ਤਾਂ ਕਿ ਬਹੁਤ ਅੱਛੇ ਤੁਸੀਂ ਰੈਂਕਾਂ ਤੇ ਜਾ ਸਕਦੇ ਹੋ ਪੜ੍ਹ ਕੇ, ਮਿਹਨਤ ਕਰਕੇ।
ਇਸ ਉਮੀਦ ਪ੍ਰੋਗਰਾਮ ਤਹਿਤ ਇਹ ਅੱਜ ਦਾ ਜਿਹੜਾ ਮੁੱਖ ਉਪਰਾਲਾ। ਗੱਲਬਾਤ ਕਰਦੇ ਹਾਂ SSP ਫਰੀਦਕੋਟ ਦੇ ਨਾਲ। SSP ਸਾਹਿਬ, ਬਹੁਤ ਵਧੀਆ ਜਿਹੜਾ ਉਪਰਾਲਾ ਅੱਜ ਦੇਖਣ ਨੂੰ ਮਿਲਿਆ ਫਰੀਦਕੋਟ ਦੇ ਵਿੱਚ। ਸਮੇਂ-ਸਮੇਂ ਤੇ ਵੈਸੇ ਚੱਲਦੇ ਰਹਿੰਦੇ ਪ੍ਰੋਗਰਾਮ ਤੇ, ਪਰ ਨੌਜਵਾਨਾਂ ਨੂੰ ਖਾਸ ਕਰਕੇ ਜਿਹੜਾ ਤੁਸੀਂ ਨਸ਼ਿਆਂ ਤੋਂ ਜਿਹੜਾ ਤੋੜ ਕੇ ਤਾਂ ਉਹਨਾਂ ਨੂੰ ਖੇਡਾਂ ਵੱਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਦੋਵੇਂ ਟੀਮਾਂ ਇੱਕਦਮ ਤਿਆਰ ਨੇ।
ਹਾਂਜੀ, ਸਾਡਾ ਪਹਿਲਾਂ ਵੀ ਅਸੀਂ ਉਮੀਦ ਪ੍ਰੋਗਰਾਮ ਸਟਾਰਟ ਕੀਤਾ ਸੀਗਾ, ਇਹ ਉਹਦਾ ਦੂਸਰਾ ਪਾਰਟ ਹੈਗਾ। ਔਰ ਪਿਛਲੀ ਵਾਰੀ ਜਿਹੜੇ ਓਲੰਪੀਅਨ ਹਾਕੀ ਪਲੇਅਰ ਰੁਪਿੰਦਰਪਾਲ ਸਿੰਘ ਜੀ ਸਾਡੇ ਵਿੱਚ ਇੱਥੇ ਮੌਜੂਦ ਸਨ ਜਦੋਂ ਮੈਚ ਸਟਾਰਟ ਹੋਇਆ, ਅੱਜ ਉਹਨਾਂ ਦੇ ਰੁਝੇਵੇਂ ਕਾਰਨ ਉਹ ਆ ਨਹੀਂ ਸਕੇ। ਇਹ ਉਮੀਦ ਪ੍ਰੋਗਰਾਮ ਦੇ ਦੂਸਰੇ ਪਾਰਟ ਦੇ ਵਿੱਚ ਅਸੀਂ ਅੱਜ ਇੱਕ ਬਾਸਕਟਬਾਲ ਮੈਚ ਨੌਜਵਾਨਾਂ ਦਾ ਅਤੇ ਇੱਕ ਹਾਕੀ ਮੈਚ ਜਿਹੜਾ ਹੈਗਾ ਇੱਥੇ ਬਰਜਿੰਦਰਾ ਕਾਲਜ ਵਿਖੇ ਕਰਵਾ ਰਹੇ ਹਾਂ। ਅਤੇ ਸਾਡਾ ਜਿਹੜਾ ਪਰਪਸ ਇਹ ਹੈ ਕਿ ਨੌਜਵਾਨਾਂ ਨੂੰ ਚੰਗੀ ਸਿਹਤ ਵੱਲ ਲੈ ਕੇ ਜਾਣਾ, ਉਹਨਾਂ ਨੂੰ ਸਪੋਰਟਸ ਵਾਲੇ ਪਾਸੇ ਨੂੰ ਪ੍ਰੇਰਿਤ ਕਰਨਾ ਜਾਂ ਪੜ੍ਹਾਈ ਵਾਲੇ ਪਾਸੇ ਨੂੰ ਉਹਨਾਂ ਦਾ ਧਿਆਨ ਖਿੱਚਣਾ, ਤਾਂ ਕਿ ਜਿਹੜੇ ਨੌਜਵਾਨ ਅੱਜ ਕੱਲ੍ਹ ਕਈ ਵਾਰੀ ਮਤਲਬ ਗਲਤੀ ਨਾਲ, ਜੋ ਦੇਖਿਆ ਗਿਆ ਹੈ ਕਿ ਜ਼ਿਆਦਾਤਰ ਗਲਤੀ ਨਾਲ ਜਾਂ ਆਪਣੀ ਬੇਸਮਝੀ ਦੇ ਨਾਲ ਜਿਹੜਾ ਹੈਗਾ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਜਾਂਦੇ ਨੇ, ਅਤੇ ਜਾਂ ਤਾਂ ਉਹ ਨਸ਼ਿਆਂ ਨਾਲ ਰਿਲੇਟਡ ਕੋਈ ਗਲਤ ਕੰਮ ਕਰਨ ਲੱਗ ਜਾਂਦੇ ਨੇ ਜਾਂ ਨਸ਼ਿਆਂ ਦਾ ਸੇਵਨ ਕਰਨ ਲੱਗ ਜਾਂਦੇ ਨੇ। ਅਤੇ ਚੰਗੀ ਸਿਹਤ ਵੱਲ ਉਹਨਾਂ ਦਾ ਧਿਆਨ ਖਿੱਚ ਕੇ, ਸਪੋਰਟਸ ਵੱਲ ਉਹਨਾਂ ਦਾ ਧਿਆਨ ਖਿੱਚ ਕੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਜੀਵਨ ਵਧੀਆ ਬਣਾਉਣ ਵਾਲੇ ਪਾਸੇ ਨੂੰ ਸਾਡਾ ਜਿਹੜਾ ਹੈਗਾ ਉਪਰਾਲਾ ਹੈ।
ਇਸ ਪ੍ਰੋਗਰਾਮ ਦਾ ਜਿਹੜਾ ਨਾਮ ਹੈ ਤੁਸੀਂ ਉਮੀਦ ਦਿੱਤਾ ਗਿਆ, ਉਮੀਦ ਨਾਂ ਕਿਉਂ ਦਿੱਤਾ ਗਿਆ? ਹੋਰ ਵੀ ਕੋਈ ਨਾਂ ਰੱਖਿਆ ਜਾ ਸਕਦਾ ਸੀ, ਇਸ ਦੇ ਕੀ ਕਾਰਨ ਦੇ ਪਿੱਛੇ?
ਉਮੀਦ ਨਾਮ ਇਸ ਕਰਕੇ ਰੱਖਿਆ ਹੈ ਕਿ ਸਾਨੂੰ ਉਮੀਦ ਹੈ ਵੀ ਜਿਹੜਾ ਇਹ ਸਾਡੀ ਨਸ਼ਿਆਂ ਦੇ ਪ੍ਰਤੀ ਜੇ ਸਾਡੀ ਜਿਹੜੀ ਜੰਗ ਹੈ ਇਹ, ਉਹਦੇ ਵਿੱਚ ਅਸੀਂ ਸਫਲ ਹੋਵਾਂਗੇ। ਔਰ ਇਹ ਕਈ ਪਾਸੇ ਇਹ ਵੀ ਦੇਖਣ 'ਚ ਆਉਂਦਾ ਹੈ ਕਿ ਲੋਕੀ ਜਿਹੜੇ ਨੇ ਉਹ ਪੁਲਿਸ ਦਾ ਕ੍ਰਿਟੀਸਿਜ਼ਮ ਕਰਦੇ ਨੇ ਕਿ ਪੁਲਿਸ ਜਿਹੜੀ ਹੈਗੀ ਪ੍ਰੋਪਰਲੀ ਆਪਣੀ ਨਸ਼ਿਆਂ ਦੇ ਪ੍ਰਤੀ ਜਿਹੜੀ ਉਹਨਾਂ ਦੀ ਡਿਊਟੀ ਹੈ ਉਹਦੇ ਪ੍ਰਤੀ ਸਜਗ ਨਹੀਂ ਹੈ, ਜਾਂ ਇਹ ਜਿਹੜਾ ਫਰਸਟ੍ਰੇਸ਼ਨ ਜਿਹੜੀ ਸਮਾਜ 'ਚ ਕਈ ਵਾਰੀ ਆ ਜਾਂਦੀ ਹੈ, ਇਹ ਇਹਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ। ਔਰ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਨਸ਼ਿਆਂ ਪ੍ਰਤੀ ਜੰਗ ਹੈ ਉਹਦੇ 'ਚ ਅਸੀਂ ਸੁਸਾਇਟੀ ਦੇ ਜਿੰਨੇ ਵੀ ਪਾਰਟ ਨੇ, ਜਿੰਨੇ ਵੀ ਹਿੱਸੇ ਨੇ, ਉਹ ਪੁਲਿਸ ਦੇ ਨਾਲ ਜਦੋਂ ਸਹਿਯੋਗ ਦੇਣਗੇ ਤੇ ਫਿਰ ਅਸੀਂ ਇਹ ਤੋਂ ਜਿਹੜਾ ਹੈਗਾ ਨਿਜਾਤ ਪਾ ਸਕਦੇ ਹਾਂ। ਅੱਜ ਜਿਵੇਂ ਸਾਡੇ ਨਾਲ ਡੀ ਐਸ ਓ ਸਾਹਿਬ ਨੇ, ਉਹਨਾਂ ਨੂੰ ਨਾਲ ਅਸੀਂ ਗੱਲ ਕੀਤੀ ਕਿ ਅਸੀਂ ਇਹ ਪ੍ਰੋਗਰਾਮ ਕਰਾਉਣਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡਾ ਸਾਥ ਦਿੱਤਾ। ਉਹਨਾਂ ਨੇ ਟੀਮਾਂ ਤਿਆਰ ਕਰਵਾਈਆਂ ਅਤੇ ਆਪਣੇ ਪੱਧਰ 'ਤੇ ਉਹਨਾਂ ਨੇ ਜਿਹੜਾ ਹੈਗਾ ਇਹ ਮੈਚ ਜਿਹੜਾ ਹੈਗਾ ਇੱਥੇ ਆਯੋਜਿਤ ਕਰਵਾਇਆ ਸਾਡੇ ਨਾਲ। ਪਹਿਲਾਂ ਇੱਕ ਸੰਗੀਤਕ ਪ੍ਰੋਗਰਾਮ ਵੀ ਅਸੀਂ ਕਰਵਾਇਆ ਸੀ, ਜਿਹਦੇ 'ਚ ਕਿ ਮਿਊਜ਼ਿਕ ਟੀਚਰਸ ਸੀਗੇ ਅਤੇ ਆਰਟਸ ਨਾਲ ਰਿਲੇਟਡ ਜਿਹੜਾ ਹੈਗਾ ਅਸੀਂ ਇੱਕ ਪ੍ਰੋਗਰਾਮ ਕਰਵਾਇਆ ਸੀ ਬੀਐਡ ਕਾਲਜ ਦੇ ਵਿੱਚ। ਸੋ ਇਹ ਸਮ ਜਦੋਂ ਸਮਾਜ ਦੇ ਸਾਰੇ ਜਿਹੜੇ ਅੰਗ ਨੇ, ਜਿਹੜੇ ਅਲੱਗ-ਅਲੱਗ ਕਿੱਤੇ ਨੇ ਜਾਂ ਖੇਤਰ ਨੇ, ਉਹ ਜਦੋਂ ਇਕੱਠੇ ਹੋ ਕੇ ਪੁਲਿਸ ਦਾ ਸਾਥ ਦੇਣਗੇ ਤਾਂ ਫਿਰ ਆਪਾਂ ਇਹ ਜਿਹੜੀ ਹੈਗੀ ਲੜਾਈ ਨੂੰ ਜਿੱਤ ਸਕਦੇ ਹਾਂ।
ਇਹ ਸਰ, ਜਿਵੇਂ ਤੁਸੀਂ ਦਾ ਗੱਲ ਕੀਤੀ, ਡੀਐਸਓ ਨੇ ਜਿਹੜਾ ਨੌਜਵਾਨਾਂ ਨੂੰ ਲਿਆਂਦਾ ਇੱਥੇ, ਫਰੀਦਕੋਟ ਜ਼ਿਲ੍ਹੇ ਦੇ ਪੂਰੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ ਜਾਂ ਜਿਹੜੇ ਖੇਡਾਂ ਦੇ ਨਾਲ ਪਹਿਲਾਂ ਤੋਂ ਚੱਲ ਰਹੇ ਉਹਨਾਂ ਨੌਜਵਾਨਾਂ ਨੂੰ ਤੁਸੀਂ ਬੁਲਾਇਆ?
ਨਹੀਂ, ਅਸੀਂ WhatsApp ਦੇ ਵਿੱਚ ਜਿਹੜਾ ਹੈਗਾ ਆਪਣਾ ਜਿਹੜਾ ਇਹ ਪ੍ਰੋਗਰਾਮ ਸੀਗਾ ਉਹ ਅਸੀਂ ਪ੍ਰੋਪਾਗੇਟ ਕੀਤਾ ਹੈਗਾ ਉੱਥੇ। ਮਤਲਬ ਇਹ ਤਾਂ ਖੁੱਲ੍ਹਾ ਸੱਦਾ ਹੀ ਹੈ ਸਾਰਿਆਂ ਨੂੰ, ਨਾ ਇੱਥੇ ਕੋਈ ਟਿਕਟ ਹੈ, ਨਾ ਇੱਥੇ ਕੋਈ ਆਉਣ ਜਾਣ ਦੀ ਰਿਸਟ੍ਰਿਕਸ਼ਨ ਹੈ। ਸੋ ਇਹ ਇੱਕ ਖੁੱਲ੍ਹਾ ਸੱਦਾ ਜਿਹੜਾ ਹੈਗਾ ਸਾਡੇ ਵੱਲੋਂ ਦਿੱਤਾ ਜਾਂਦਾ ਹੈਗਾ। ਔਰ ਇਹਦੇ 'ਚ ਕਿਉਂਕਿ ਟਾਈਮ ਸਵੇਰ ਦਾ ਹੈ, ਕਈ ਵਿਅਕਤੀ ਜਿਹੜੇ ਨੇ ਅੱਜ ਕੱਲ੍ਹ ਦੇਖਣ 'ਚ ਆਇਆ ਕਿ ਲੋਕ ਸਵੇਰੇ ਵੀ ਛੇਤੀ ਨਹੀਂ ਉੱਠਦੇ ਨੌਜਵਾਨ, ਸੋ ਉਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਹੜੇ ਕਿ ਨੌਜਵਾਨ ਤੁਹਾਨੂੰ ਲੱਗਦਾ ਕਿ ਘੱਟ ਆਏ ਨੇ। ਪਰ ਇਹ ਜਿਹੜਾ ਹੈਗਾ ਕਿ ਜਿਹੜੇ ਸਾਡੇ ਜਿੰਨੇ ਵੀ ਉਪਰਾਲੇ ਨੇ ਉਹਦੇ 'ਚ ਉੱਦਮੀ ਵਿਅਕਤੀ ਨੂੰ ਹੀ ਜਗ੍ਹਾ ਮਿਲ ਪਾਉਂਦੀ ਹੈ। ਔਰ ਇਹ ਜਿਹੜੀ ਸਾਡੀ ਸੋਚ ਹੈ ਉਹਦੇ 'ਚ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਉੱਦਮ ਹੈ, ਸਵੇਰੇ ਉੱਠਣਾ, ਇਹ ਸਿਹਤ ਵਾਸਤੇ ਚੰਗੀ ਗੱਲ ਹੈ। ਕੋਈ ਵੀ ਪ੍ਰੋਗਰਾਮ ਹੈ, ਅੱਜ ਕੱਲ੍ਹ ਜਿਵੇਂ ਗਰਮੀਆਂ ਦੇ ਦਿਨ ਨੇ, ਅਰਲੀ ਮੋਰਨਿੰਗ ਜੇ ਆਪਾਂ ਉਹਨਾਂ ਨੂੰ ਜਿਹੜਾ ਫਿਨਿਸ਼ ਕਰਵਾਈਏ ਤਾਂ ਉਹ ਚੰਗਾ ਲੱਗਦਾ ਹੈ।
ਹਾਂਜੀ।
ਸਰ, ਇੱਕ ਤਾਂ ਚਲੋ ਤੁਸੀਂ ਠੀਕ ਹੈ ਖੇਡਾਂ ਦੇ ਨਾਲ ਜੋੜ ਲਿਆ ਨੌਜਵਾਨਾਂ ਨੂੰ, ਨਸ਼ੇ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ ਕੋਈ ਨੌਜਵਾਨ ਖੇਡਾਂ ਦੇ ਨਾਲ ਨਹੀਂ ਜੁੜਨਾ ਚਾਹੁੰਦੇ ਜਾਂ ਉਹ ਜੁੜ ਨਹੀਂ ਸਕਦੇ ਉਹਨਾਂ ਨੂੰ, ਪਰ ਉਹ ਨਸ਼ੇ ਤੋਂ ਜ਼ਰੂਰ ਬਚਣਾ ਚਾਹੁੰਦੇ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਹੋਰ ਇਸ ਤੋਂ ਇਲਾਵਾ ਕਿਸ ਤਰੀਕੇ ਦੇ ਉਪਰਾਲੇ ਕਰੋਗੇ ਜਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਜਾਂ ਸ਼ਹਿਰਾਂ 'ਚ?
ਦੇਖੋ, ਜਿਵੇਂ ਇੱਕ ਆਪਣੇ ਸਮਾਜ ਦੇ ਵਿੱਚ ਪੜ੍ਹਾਈ ਬਹੁਤ ਜਿਹੜੀ ਹੈਗੀ ਹੈ ਜ਼ਰੂਰੀ ਚੀਜ਼ ਹੈ। ਸੋ ਸਿੱਖਿਆ ਪ੍ਰਤੀ ਜਿਹੜੀ ਸਾਡੀ ਜਿਹੜੀ ਸ਼ਰਧਾ ਹੈ ਅਤੇ ਸਿੱਖਿਆ ਪ੍ਰਤੀ ਜਿਹੜੇ ਸਾਡੀ ਡਿਵੋਸ਼ਨ ਹੈਗੀ ਆ, ਉਹ ਘੱਟ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖਿਆ ਦੇ ਨਾਲ ਹੀ ਜਦੋਂ ਆਪਾਂ ਪੜ੍ਹਾਈ ਮੁਕੰਮਲ ਪੂਰੀ ਕਰ ਲੈਂਦੇ ਹਾਂ, ਫੇਰ ਹੀ ਆਪਾਂ ਜਿਹੜਾ ਹੈਗਾ ਸਮਾਜ ਦੇ ਵਿੱਚ ਇੱਕ ਚੰਗਾ ਮੁਕਾਮ ਲੈ ਸਕਦੇ ਹੈਗੇ। ਸੋ ਇਹ ਦੂਸਰਾ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਿੱਖਿਆ ਦੇ ਪ੍ਰਤੀ ਜਿਹੜਾ ਹੈਗਾ ਸਜਗ ਹੋਣਾ ਚਾਹੀਦਾ, ਉਹਨਾਂ ਨੂੰ ਜਿਹੜਾ ਹੈਗਾ ਆਪਣੀ ਪੜ੍ਹਾਈ ਜਿਹੜੀ ਡਿਸਕੰਟੀਨਿਊ ਨਹੀਂ ਕਰਨੀ ਚਾਹੀਦੀ। ਅੱਜ ਕੱਲ੍ਹ ਜਿਵੇਂ ਨੌਜਵਾਨਾਂ 'ਚ ਰੁਝਾਨ ਹੈ ਕਿ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਕਰ ਲਈ ਅਤੇ ਬਾਹਰ ਚਲੇ ਗਏ। ਐਜੂਕੇਸ਼ਨ ਦੀ ਜੋ ਵੈਲਿਊ ਹੈ ਉਹਨੂੰ ਆਪਾਂ ਕਿਤੇ ਵੀ ਉਹਨੂੰ ਕੰਪਰੋਮਾਈਜ਼ ਨਹੀਂ ਕਰ ਸਕਦੇ। ਬਾਹਰ ਜਾਣ ਦੇ ਨਾਲ ਬੰਦਾ ਸਕਸੈਸ ਸਕਸੈਸਫੁਲ ਨਹੀਂ ਹੋ ਜਾਂਦਾ। ਬੰਦੇ ਦੀ ਸਕਸੈਸ ਜਿਹੜੀ ਹੈ ਉਹਦੀ ਐਜੂਕੇਸ਼ਨ ਕਿੰਨੀ ਕੁਆਲੀਫਿਕੇਸ਼ਨ ਹੈ ਉਹਦੀ, ਔਰ ਉਸ ਐਜੂਕੇਸ਼ਨ ਨੂੰ ਉਹ ਆਪਣੇ ਸਮਾਜ ਦੇ ਵਿੱਚ ਸਮਾਜ ਨੂੰ ਵਧੀਆ ਬਣਾਉਣ 'ਚ ਕਿਸ ਤਰੀਕੇ ਨਾਲ ਇਸਤੇਮਾਲ ਕਰਦਾ, ਇਹ ਉਹਦੀ ਸਕਸੈਸ ਰੇਟ ਜਿਹੜੀ ਆ ਉਸ ਮੁਤਾਬਕ ਜਿਹੜੀ ਹੈਗੀ ਆ ਆਪਾਂ ਨੂੰ ਨਾਪਣੀ ਚਾਹੀਦੀ ਹੈ, ਨਾ ਕਿ ਉਹਨੇ ਪੈਸਾ ਕਿੰਨਾ ਕਮਾਇਆ ਜਾਂ ਉਹ ਕਿਸ ਤਰੀਕੇ ਨਾਲ ਪੈਸਾ ਕਮਾ ਕੇ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਸ਼ੋਹਰਤ ਹਾਸਲ ਕਰ ਰਿਹਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਾਨੂੰ ਕਈ ਵਾਰੀ ਗਲਤ ਪਾਸੇ ਨੂੰ ਲੈ ਜਾਂਦੀਆਂ।
ਅੱਜ ਇੱਕ ਪੰਜਾਬ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਦੇਖਣ ਨੂੰ ਮਿਲਿਆ, ਉਮੀਦ ਉਸ ਦਾ ਨਾਮ ਦਿੱਤਾ ਗਿਆ ਤੇ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ, ਤੇ ਤੁਸੀਂ ਖੁਦ ਹਾਕੀ ਦੇ ਗਰਾਊਂਡ ਦੇ ਵਿੱਚ ਪਹੁੰਚੇ ਹੋ।
ਸਰ, ਬੜੇ ਮਾਣ ਵਾਲੀ ਗੱਲ ਆ, ਇਹਦੇ ਨਾਲ ਸਪੋਰਟਸ ਨੂੰ ਬਹੁਤ ਵਧਾਵਾ ਮਿਲੂਗਾ। ਅਸਲ 'ਚ ਕੀ ਆ, ਉਹ ਗੈਪ ਪੈ ਗਿਆ ਸੀ ਬਹੁਤ ਵੱਡਾ, ਜਿਹਦਾ ਹੁਣ ਪੰਜਾਬ ਪੁਲਿਸ ਨੇ, SSP ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਵਧੀਆ। ਇਹਦਾ ਟੂਰਨਾਮੈਂਟ ਪਹਿਲਾਂ ਵੀ ਹੋਇਆ ਸੀਗਾ, ਬਹੁਤ ਵਧੀਆ ਤਰੀਕੇ ਨਾਲ, ਬਹੁਤ ਸੁਚੱਜੇ ਢੰਗ ਨਾਲ ਟੂਰਨਾਮੈਂਟ ਕਰਾਇਆ ਗਿਆ। ਅਸੀਂ ਧੰਨਵਾਦੀ ਹਾਂ SSP ਸਾਹਿਬ ਦੇ ਕਿ ਗੇਮਾਂ ਨੂੰ ਬੜਾਵਾ ਦੇਣ, ਕਿ ਕਿ ਪਲੇਅਰ ਹੋਰ ਆਉਣ ਗਰਾਊਂਡ 'ਚ।
ਮੰਨ ਲਓ ਵੀ ਜਿਹੜੇ ਨੌਜਵਾਨ ਆ ਉਹ ਖੇਡਾਂ ਦੇ ਨਾਲ ਜੁੜ ਨਹੀਂ ਸਕਦੇਗੇ, ਉਹ ਪਰ ਨਸ਼ੇ ਤੋਂ ਬਚਣਾ ਚਾਹੁੰਦੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਕੋਈ?
ਨਸ਼ੇ ਨਾਲ, ਮੇਰੀ ਗੱਲ ਸੁਣੋ ਜੀ, ਗਰਾਊਂਡ ਦੇ ਵਿੱਚ ਆਓ, ਜਿੰਨਾ ਤੁਸੀਂ ਆਪਦੇ ਆਪ ਨੂੰ ਬਿਜ਼ੀ ਰੱਖੋਗੇ ਓਨਾ ਹੀ ਨਸ਼ਿਆਂ ਤੋਂ ਬਚਿਆ ਜਾਊਗਾ। ਜੇ ਆਪਾਂ ਘਰੇ ਬਹਿ ਜਾਂਗੇ, ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਜਿੰਨਾ ਗਰਾਊਂਡ 'ਚ ਆਓਗੇ, ਗੇਮ ਖੇਡੋਗੇ, ਤੁਹਾਡਾ ਧਿਆਨ ਆਪਣੇ ਆਪ ਕਨਵਰਟ ਹੋਊਗਾ। ਮਾੜੀ ਸੰਗਤ ਨਾਲ ਹੀ ਹੁੰਦਾ ਨਸ਼ਾ ਜੀ।
ਧੰਨਵਾਦ। ਤਾਂ ਇਸ ਤੋਂ ਬਾਅਦ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ ਬਾਸਕਟਬਾਲ ਗਰਾਊਂਡ ਦੀਆਂ ਵੀ, ਉੱਥੇ ਵੀ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ। ਪਹਿਲਾਂ ਹਾਕੀ ਗਰਾਊਂਡ ਦੇ ਵਿੱਚ ਪਹੁੰਚੇ ਆ ਤੁਸੀਂ, ਉੱਥੇ ਨੌਜਵਾਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਹੁਣ ਤੁਸੀਂ ਬਾਸਕਟਬਾਲ ਗਰਾਊਂਡ ਦੇ ਵਿੱਚ ਪਹੁੰਚ ਗਏ।
ਇਹ ਸਾਡੇ ਦੋ ਮੈਚ ਕਰਾਉਣ ਦਾ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਹੈਗਾ, ਉਹਦੇ 'ਚ ਐਮ ਐਲ ਏ ਫਰੀਦਕੋਟ ਜਿਹੜੇ ਕਿ ਪਹਿਲਾਂ ਬਾਸਕਟਬਾਲ ਦੇ ਪਲੇਅਰ ਰਹੇ ਨੇ, ਉਹਨਾਂ ਦੇ ਨਾਲ ਚੇਅਰਮੈਨ ਅਮਨਦੀਪ ਸਿੰਘ ਜੀ, ਉਹ ਵੀ ਬਾਸਕਟਬਾਲ ਦੇ ਖਿਡਾਰੀ ਰਹੇ ਨੇ। ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਆਹ ਮੈਚ ਵੀ ਕਰਵਾ ਰਹੇ ਹਾਂ ਔਰ ਇਹਦੇ 'ਚ ਵੀ ਦੋਨੋਂ ਟੀਮਾਂ ਨੂੰ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਇੱਕ ਬਾਸਕਟਬਾਲ ਦਿੱਤੀ ਜਾ ਰਹੀ ਹੈ ਅਤੇ ਹੋਰ ਜੋ ਜਿਹੜੀ ਜੇਤੂ ਟੀਮ ਹੈ ਉਹਨੂੰ ਇੱਕ ਟਰੋਫੀ ਦਿੱਤੀ ਜਾਏਗੀ। ਅਤੇ ਇਹ ਸਾਡਾ ਉਮੀਦ ਪ੍ਰੋਗਰਾਮ ਦੇ ਤਹਿਤ ਜਿਹੜਾ ਦੂਜਾ ਜਿਹੜਾ ਪਾਰਟ ਹੈ, ਉਹਦੇ 'ਚ ਅੱਜ ਹਾਕੀ ਮੈਚ ਦੇ ਨਾਲ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ ਹੈ।
ਪੁਲਿਸ ਵੱਲੋਂ ਕੁਛ ਨਾ ਕੁਛ ਜਿਹੜਾ ਨੌਜਵਾਨਾਂ ਨੂੰ ਜਿਹੜੀਆਂ ਖੇਡਾਂ ਵਾਸਤੇ ਕੁਝ ਪ੍ਰੋਵਾਈਡ ਵੀ ਕਰਵਾਇਆ ਜਾ ਰਿਹਾ ਹੈ, ਕਿੱਟਾਂ ਦਿੱਤੀਆਂ ਜਾ ਰਹੀਆਂ ਨੇ, ਹੋਰ ਇਸ ਤੋਂ ਇਲਾਵਾ ਕੀ ਕੀ ਜਿਹੜਾ ਪ੍ਰੋਵਾਈਡ ਕਰਵਾ ਰਹੇ ਹੋ ਤਾਂ ਜੋ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਹੋਰ ਹੌਸਲਾ ਮਿਲੇ?
ਇਹਦੇ 'ਚ ਮੇਨ ਜਿਹੜਾ ਸਾਡਾ ਪਰਪਸ ਇਹ ਹੈ ਕਿ ਨੌਜਵਾਨ ਨੇ ਜਿਹੜੇ ਉਹ ਪੁਲਿਸ ਨਾਲ ਇੰਟਰੈਕਟ ਕਰਨ, ਉਹਨਾਂ ਦਾ ਪੁਲਿਸ ਦੇ ਨਾਲ ਕਮਿਊਨੀਕੇਸ਼ਨ ਵਧੇ। ਜਿਹੜਾ ਆਪਾਂ ਅਕਸਰ ਦੇਖਣ 'ਚ ਆਉਂਦਾ ਕਿ ਲੋਕੀ ਜਿਹੜੇ ਨੇ ਪੁਲਿਸ ਨੂੰ ਸੂਚਨਾ ਦੇਣ ਤੋਂ ਵੀ ਗੁਰੇਜ਼ ਕਰਦੇ ਨੇ, ਅਤੇ ਜਦੋਂ ਨੌਜਵਾਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹਾਂ ਤਾਂ ਉਹ ਸਾਨੂੰ ਕਿਸੇ ਵੀ ਮਾੜੇ ਕੰਮ ਸੰਬੰਧੀ ਜਾਂ ਜੇਕਰ ਉਹਨਾਂ ਨੇ ਸਾਨੂੰ ਕੋਈ ਸੂਚਨਾ ਦੇਣੀ ਹੈ, ਸਮਾਜ ਦੇ ਵਿੱਚ ਜੇਕਰ ਕੋਈ ਗਲਤ ਕੰਮ ਹੋ ਰਿਹਾ, ਤਾਂ ਉਹ ਉਹ ਅੱਗੇ ਰਹਿੰਦੇ ਨੇ, ਅਗਾਂਹ ਵਧੂ ਤਰੀਕੇ ਨਾਲ ਜਿਹੜਾ ਹੈਗਾ ਸਾਡਾ ਸਹਿਯੋਗ ਕਰਦੇ ਨੇ, ਔਰ ਇਸ ਸਹਿਯੋਗ ਨਾਲ ਪੁਲਿਸ ਦੀ ਜਿਹੜੀ ਪਰਫੋਰਮੈਂਸ ਹੈ ਉਹ ਵੀ ਵਧੀਆ ਹੁੰਦੀ ਹੈ ਅਤੇ ਇਹਦਾ ਸਾਰੇ ਸਮਾਜ ਨੂੰ ਫਾਇਦਾ ਮਿਲਦਾ। ਇਹ ਸਾਡਾ ਜਿਹੜਾ ਪਰਪਸ ਇਹਦਾ ਇਹੀ ਹੈ ਕਿ ਨੌਜਵਾਨਾਂ ਨੂੰ ਇੰਗੇਜ ਕੀਤਾ ਜਾਵੇ ਅਤੇ ਉਹਨਾਂ ਨੂੰ ਜਿਹੜਾ ਹੈਗਾ ਇਹ ਚੰਗੇ ਪਾਸੇ ਵੱਲ ਤੋਰ ਕੇ ਅਤੇ ਸਾਡੇ ਨਾਲ ਜਿਹੜਾ ਹੈਗਾ ਉਹ ਸਹਿਯੋਗ ਦੇਣ।
ਸਰ, ਸਾਰੇ ਨੌਜਵਾਨ ਤਾਂ ਇੱਥੇ ਪਹੁੰਚ ਵੀ ਨਹੀਂ ਸਕੇ, ਉਹਨਾਂ ਨੇ ਸ਼ਮੂਲੀਅਤ ਕਰ ਨਹੀਂ ਸਕੇ ਗਰਾਊਂਡ ਦੇ ਵਿੱਚ, ਖੇਡਾਂ ਦੇ ਵਿੱਚ, ਪਿੰਡਾਂ ਵਾਲੇ ਜਾਂ ਹੋਰ ਕਸਬਿਆਂ ਦੇ ਵਿੱਚ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਨਸ਼ਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕਰੋਗੇ, ਕਿਸ ਪਾਸੇ ਜੋੜੋਗੇ, ਕੀ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਲਿਖੋਗੇ ਵੱਖਰੇ?
ਇੱਕ ਸਾਡੇ ਬਰਜਿੰਦਰਾ ਕਾਲਜ ਤੋਂ ਇੱਕ ਨਾਟਕ ਟੀਮ ਅਸੀਂ ਜਿਹੜੀ ਹੈਗੀ ਉਹਨੇ ਸਾਡੇ ਨਾਲ ਸਹਿਯੋਗ ਦੇਣ ਦਾ ਜਿਹੜਾ ਹੈਗਾ ਉਪਰਾਲਾ ਮਿੱਥਿਆ। ਉਹਨਾਂ ਵੱਲੋਂ ਕੱਲ੍ਹ ਸੰਜੇ ਨਗਰ ਫਰੀਦਕੋਟ ਦੇ ਵਿੱਚ ਨਾਟਕ ਕੀਤਾ ਗਿਆ ਔਰ ਗੋ ਪਿੰਡ ਗੋਲੇਵਾਲਾ ਦੇ ਵਿੱਚ ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਸਿੱਖਿਆ ਦੇਣ ਵਾਸਤੇ ਇੱਕ ਨਾਟਕ ਕੀਤਾ ਗਿਆ। ਇਹ ਨੌ ਮੈਂਬਰੀ ਟੀਮ ਹੈ, ਨੌ ਚਾਈਲਡ ਆਰਟਿਸਟ ਨੇ ਇਹਦੇ ਵਿੱਚ ਜਿਹੜੇ ਕਿ ਬਰਜਿੰਦਰਾ ਕਾਲਜ ਪੜ੍ਹਦੇ ਨੇ, ਅਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਪਿੰਡ ਪਿੰਡ ਦੇ ਵਿੱਚ ਇਹ ਨਾਟਕ ਜਿਹੜਾ ਹੈਗਾ ਕਰਵਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਅਸੀਂ ਪ੍ਰੇਰਿਤ ਕਰ ਸਕੀਏ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਇਹਨੂੰ ਇਹਨਾਂ ਦੇ ਨਾਟਕ ਨੂੰ ਕੱਲ੍ਹ ਬਹੁਤ ਹੀ ਵਧੀਆ ਜਿਹੜਾ ਹੈਗਾ ਹੁੰਗਾਰਾ ਲੋਕਾਂ ਵੱਲੋਂ ਮਿਲਿਆ। ਸੰਜੇ ਨਗਰ 'ਚ ਲਗਭਗ ਦੋ ਸੌ ਢਾਈ ਸੌ ਦੇ ਕਰੀਬ ਜਿਹੜੇ ਵਿਅਕਤੀ ਸੀਗੇ ਉਹਨਾਂ ਨੇ ਇਹਨਾਂ ਦਾ ਨਾਟਕ ਦੇਖਿਆ ਅਤੇ ਉਹਨਾਂ ਔਰ ਇਹ ਦੋ ਵਾਰੀ ਜਿਹੜਾ ਹੈਗਾ ਕੱਲ੍ਹ ਇਹਨਾਂ ਨੇ ਉਸ ਕਲੋਨੀ ਦੇ ਵਿੱਚ ਨਾਟਕ ਕੀਤਾ।
ਲਾਸਟ ਸਵਾਲ ਆ ਸਰ, ਇਹਦਾ ਪਿਛਲੇ ਸਮੇਂ ਦੇ ਵਿੱਚ ਵੀ ਜਿਵੇਂ ਤੁਸੀਂ ਇਹੀ ਪ੍ਰੋਗਰਾਮ ਉਮੀਦ ਤਹਿਤ ਕੀਤਾ ਸੀਗਾ, ਇਹਦਾ ਬੈਨੀਫਿਟ ਪਹਿਲਾਂ ਮਿਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਬੈਨੀਫਿਟ ਮਿਲੂਗਾ?
ਦੇਖੋ, ਬੈਨੀਫਿਟ ਤਾਂ ਨੂੰ ਆਪਾਂ ਕੁਆਂਟੀਫਾਈ ਨਹੀਂ ਕਰ ਸਕਦੇ ਕਿ ਕਿੰਨਾ ਬੈਨੀਫਿਟ ਹੋ ਗਿਆ, ਪਰ ਇਹ ਜ਼ਰੂਰ ਹੈ ਕਿ ਇਹਦੇ ਨਾਲ ਲੋਕੀ ਜਾਗਰੂਕ ਹੁੰਦੇ ਨੇ ਅਤੇ ਸਾਨੂੰ ਜਿਹੜਾ ਹੈਗਾ ਜਿਹੜੀ ਸਾਡੀ ਨਸ਼ਿਆਂ ਪ੍ਰਤੀ ਜੰਗ ਹੈ ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਹੱਲਾਸ਼ੇਰੀ ਮਿਲਦੀ ਹੈਗੀ। ਜਿਹੜਾ ਅਸੀਂ ਇੱਕ ਮੋਬਾਈਲ ਨੰਬਰ ਜਾਰੀ ਕੀਤਾ ਸੀ ਪਚੱਤਰ ਦੋ ਸੌ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹ ਮੋਬਾਈਲ ਨੰਬਰ ਜਿਹੜਾ ਹੈਗਾ ਉਹ ਉਹ 'ਤੇ ਲੋਕਾਂ ਨੇ ਸਾਨੂੰ ਪਿਛਲੀ ਵਾਰੀ ਵੀ ਜਦੋਂ ਅਸੀਂ ਉਮੀਦ ਪ੍ਰੋਗਰਾਮ ਕਰਵਾਇਆ ਸੀ, ਲੋਕਾਂ ਨੇ ਕਾਫੀ ਇਨਫੋਰਮੇਸ਼ਨ ਦਿੱਤੀ ਅਤੇ ਹੁਣ ਵੀ ਜਿਹੜੀ ਆ ਉਹ 'ਤੇ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ, ਜਿਹਦੇ ਤਹਿਤ ਅਸੀਂ ਕੱਲ੍ਹ ਪਿੰਡ ਪੱਖੀ ਦੇ ਵਿੱਚ ਵੀ ਜਿਹੜਾ ਹੈਗਾ ਰੇਡ ਕਰਕੇ ਦੋ ਅਜਿਹੇ ਨਸ਼ਾ ਤਸਕਰ ਫੜੇ ਸੀ ਜਿਨ੍ਹਾਂ ਤੋਂ ਕਿ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ।
Thank you very much. ਤਾਂ ਇਹ ਸਨ SSP ਫਰੀਦਕੋਟ। ਤਾਂ ਬਹੁਤ ਵੱਡਾ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ। ਫਰੀਦਕੋਟ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ, ਉਹਨਾਂ ਨੂੰ ਜਾਗਰੂਕ ਕਰਨ ਲਈ ਉਮੀਦ ਤਹਿਤ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਪਿਛਲੇ ਸਮੇਂ ਦੇ ਵਿੱਚ ਵੀ ਕੀਤਾ ਸੀਗਾ, ਤਾਂ ਅੱਜ ਫਿਰ ਤੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਤਾਂ ਜੋ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਬਚਾਇਆ ਜਾ ਸਕੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।